jalandhar 'ਚ S H O Bhushan Kumar ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ, ਜਿੱਥੇ ਇੱਕ ਮਹਿਲਾ ਨੇ S H O ਨੂੰ ਕਾਲ ਰਿਕਾਰਡਿੰਗ ਜਾਰੀ ਕਰਕੇ ਕਈ ਵੱਡੇ ਖੁਲਾਸੇ ਕੀਤੇ ਸੀ। ਉੱਥੇ ਇੱਕ ਹੋਰ ਮਹਿਲਾ ਵੀ ਮੀਡੀਆ ਦੇ ਸਾਹਮਣੇ, ਜਿਸ ਦੇ ਵੱਲੋਂ ਕੁਝ ਕਾਲ ਰਿਕਾਰਡਿੰਗ ਤੇ ਵੀਡੀਓ ਕਾਲ ਵੀ ਪੇਸ਼ ਕੀਤੀਆਂ ਅਤੇ ਗੰਭੀਰ ਇਲਜ਼ਾਮ S H O ਤੇ ਲਗਾਏ ਗਏ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ।
ਹੈਲੋ।
ਹੈਲੋ।
ਹਾਂਜੀ ਸਰ।
ਗੱਲ ਤੇ ਕਰਾ ਦੇਣਾ ਹੋਣੀ।
ਠਾ ਲੈਣ ਦੋ ਸਰ, ਮੈਂ ਕਰਦੀ ਆ ਗੱਲ, ਕਰਾਨੀ ਉਹਨਾਂ ਗੱਲ, ਥੋੜੇ ਟਾਈਮ ਤੇ ਰੁਕੋ।
ਕੀ ਆ?
ਉਹਨੂੰ ਅੱਠ ਤੱਕ ਕੁਛ ਖਾ ਤਾਂ ਲੈਣ ਦੋ, ਪੀ ਤਾਂ ਲੈਣ ਦੋ, ਤਾਂ ਬਿਲਕੁਲ ਹੀ ਡਿੱਗ ਗਿਆ ਵਾ।
ਉਹ ਗੱਲ ਤੇ ਕਰਾ, ਰਿਕਸ਼ਾ ਠੀਕ ਹੁੰਦੀ।
ਹਾਏ, ਵਿਚਾਰੀ ਤੇ ਤਰਸ ਨਹੀਂ ਆਉਂਦਾ।
ਮੈਂ ਤਾਂ ਹੀ ਕਹਿੰਦਾ ਗੱਲ ਕਰਾ ਦੇਣੀ।
ਅੱਛਾ ਰੁਕੋ ਸਰ, ਕਰਾਉਣੀ ਆ। ਇੱਕ ਮਿੰਟ ਰੁਕਿਓ।
ਰੁਕਿਆ ਰੁਕਿਆ, ਇਹਨੇ ਫੋਟੋ ਮਾਰ ਕੇ ਗਾ ਦੋਨਾਂ ਨੇ ਭੈਣ ਚੋਦ।
ਸਿੰਮੀ, ਇਹ ਸਿੰਮੀ, ਸਿੰਮੀ,
ਹਮ।
ਹਾਂ ਮਾੜੇ ਜਿਹੇ ਨਾ S H O sir ਦਾ ਫੋਨ ਆਇਆ ਆ, ਕਰੀ ਗੱਲ ਆ ਕਰ।
Hello.
ਬਾਰ ਬਾਰ ਕਹੀ ਜਾਂਦੇ ਆ।
Hello. Hello. Hello.
Hello.
ਹਾਂਜੀ ਸਰ।
ਉਹ ਕੀ ਗੱਲ ਹੋ ਗਈ?
ਸਰ ਪਤਾ ਹੀ ਨਹੀਂ, ਢਿੱਡ ਹੀ ਦੁਖੀ ਜਾਂਦਾ ਮੇਰਾ ਤਾਂ।
ਕਿਉਂ, ਇਹਨੂੰ ਕੀ ਹੋਇਆ?
ਪਤਾ ਨਹੀਂ, ਇੱਕਦਮ ਬੜੀ ਦਰਦ ਹੋਣ ਡਈ ਆ, ਕੁਛ ਖਾ ਵਗੈਰਾ ਰਹੀ ਨਾਲ ਹੀ ਵੋਮਿਟ ਆਉਣ ਲੱਗ ਜਾਂਦੇ ਆ।
ਉਹਨੇ ਖਾ ਪੀ ਲਾ ਨਾ ਕੋਈ ਨਾ, ਖਾ ਪੀ ਕੇ ਫੇਰ ਹੀ ਹੈ।
ਨਹੀਂ, ਮੈਂ ਜੂਸ ਪੀਤਾ ਸੀਗਾ ਮਾਰਨਿੰਗ, ਫਰੂਟ ਵਗੈਰਾ ਖਾਧੇ ਸੀਗੇ।
ਭਾਈ ਫਿਰ ਗੈਸ ਗੈਸ ਬਣ ਗਈ, ਗੈਸ ਨਾਲ ਸੋ ਜ਼ਿਆਦਾ ਹੋਣੀ ਹੈ।
ਹਾਂਜੀ।
ਹੈਂ? ਗੈਸ ਨਾਲ ਸੋ ਜ਼ਿਆਦਾ ਦਰਦ ਹੋਣੀ ਹੈ।
ਹਾਂਜੀ ਹਾਂਜੀ।
ਕੁਝ ਖਾ ਪੀ ਤੇ ਆ ਜਾ ਦਵਾਈ ਲੈ ਕੇ।
ਹਾਂਜੀ ਮੈਂ
ਹੈਂ?
ਹਾਂਜੀ, ਦੇਖਦੀ ਹਾਂ।
ਆਹੋ, ਦੇਖ ਲਈ ਨਹੀਂ, ਆ ਜਾ ਤੂੰ ਦਵਾਈ ਲੈ ਆਣ ਕੇ।
ਹਾਂਜੀ ਹਾਂਜੀ।
ਹਾਂ, ਆ ਜਾ ਆ ਜਾ ਆ ਜਾ ਮੇਰਾ ਪੁੱਗੀ ਆ।
ਹਾਂਜੀ ਠੀਕ ਹੈ। ਤੁਸੀਂ ਕਿੱਥੇ ਸੀਗੇ?
ਚਲਾ ਤੂੰ ਦਵਾਈ ਦਵਾਈ। ਮੈਂ jalandhar ਤੁਰ ਪਿਆ।
ਤੁਸੀਂ jalandhar?
jalandhar ਤੁਰ ਪਿਆ ਮੈਂ।
ਅੱਛਾ ਅੱਛਾ, ਕਦੋਂ ਤੱਕ ਆ ਜਾਣਾ?
ਹੂੰ। ਹੈਂ?
ਕਦੋਂ ਕੁ ਤੱਕ ਆ ਜਾਓਗੇ?
ਬਸ ਅੱਧੇ ਘੰਟੇ ਉੱਥੇ।
ਅੱਛਾ ਅੱਛਾ, ਠੀਕ ਆ।
ਹਾਂ, ਚਲ ਉੱਥੇ ਖਾ ਪੀ ਕੇ ਆ ਤੂੰ ਵੀ ਤੇ ਮੁੜ ਕੇ ਫਿਰ ਅੱਧੇ ਅੱਧੇ ਘੰਟੇ ਤੱਕ ਤੁਸੀਂ ਵੀ ਆਇਆ।
ਚਲੋ ਠੀਕ ਆ, ਮੈਂ ਦੇਖਦੀ।
ਦੇਖਣਾ ਨੀਗਾ, ਆਉਣਾ ਆ ਤੂੰ ਅੱਜ।
ਸਰ ਆਨੀ ਮੈਂ ਮੈਂ ਤਾਇਆ ਜੀ ਨੂੰ ਕਿਹਾ ਸੀਗਾ, ਤਾਇਆ ਜੀ ਪਤਾ ਨੀ ਕਿੱਥੇ ਗਏ ਆ।
ਹਾਂ, ਆ ਜਾ। ਤਾਇਆ ਜੀ ਨੂੰ ਆਪਣੇ ਕੋਲ ਦਿੰਦੀ ਕਿਉਂ ਹੁੰਦੀ ਰੋਜ਼ ਦੀ?
ਮੰਮੀ ਲੈ ਜਾਂਦੀ ਰੋਜ਼ ਹੀ ਚੱਕ ਕੇ, ਉਹਨਾਂ ਦੀ ਖਰਾਬ ਖਰੂਬ ਹੋਈ ਆ।
ਨਹੀਂ, ਉਹਨੂੰ ਕਹਾਂ ਵੀ ਏਦਾਂ ਵੀ ਖਰਾਬ ਵੀ ਠੀਕ ਆ, ਉਹ ਸਾਨੂੰ ਰੋਜ਼ ਵਾਰਾ ਨਹੀਂ ਖਾਂਦੀ। ਅਸੀਂ ਤਾਂ ਜ਼ਿਆਦਾ ਦਵਾਈ ਲੈਣ ਜਾਣਾ, ਕੱਲ ਵੀ ਨਹੀਂ ਜਾਏ ਤੇ ਅੱਜ ਵੀ ਨਹੀਂ ਜਾਇਆ ਹੈਗਾ।
ਹਾਂਜੀ।
ਮੈਨੂੰ ਬੜਾ ਨਹੀਂ, ਜ- ਮੈਂ ਜਾਂਦਾ ਲੈ ਜਾਵਾਂ ਨਾਲ।
ਕੀ ਕਹਿੰਦੇ?
ਜਾਂਦਾ ਨਾਲ ਲੈ ਜਾਵਾਂ ਬਿਠਾ ਗੱਡੀ ਸਰਕਾਰੀ ਚ।
ਨਹੀਂ, ਰਹਿਣ ਦੋ, ਚੰਗਾ ਨਹੀਂ ਲੱਗਦਾ।
ਹੈਂ? ਤੇ ਉੱਥੋਂ ਸਿੱਧਾ ਕਰਨਾ, ਜੇ ਐਕਟਿਵਾ ਨਹੀਂ ਆਉਂਦੀ ਹੈਂ, ਉੱਥੋਂ ਉੱਥੋਂ ਬਾਹਰ ਨਿਕਲਿਆ ਉਹ।
ਹਾਂਜੀ ਹਾਂਜੀ ਹਾਂਜੀ।
ਬਾਹਰ ਨਿਕਲੋ, ਬਾਹਰ ਨਿਕਲੋ, ਉਹ ਲੰਘਦੇ ਹੀ ਮੈਂ ਉੱਥੇ ਬਿਠਾ ਲਿਆ ਬਾਹਰੋਂ।
ਮੈਂ ਦੇਖ ਲੈਂਦੀ ਤਾਇਆ ਜੀ ਨਾਲ ਗੱਲ ਕਰਕੇ ਕੀ ਕਹਿੰਦੇ ਆ। ਐਕਚੁਅਲੀ ਮੈਂ ਨਾ ਪੈਸੇ ਵੀ ਉਹਨਾਂ ਤੋਂ ਹੀ ਲੈਣੇ ਆ। ਮੈਂ ਆਫਿਸ ਜਾਣਾ ਸੀਗਾ, ਉੱਥੇ ਵੀ ਨਹੀਂ ਜਾ ਹੋਇਆ ਮੇਰੇ ਤੋਂ।
ਅੱਛਾ।
ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੇ ਦਿਓ, ਫਿਰ ਮੈਂ ਦੇ ਦੂੰਗੀ ਤੁਹਾਨੂੰ।
ਤੇ ਉਹ ਉੱਠ ਕੇ ਖਾ ਪੀ ਕੇ ਤੂੰ ਤਿਆਰ ਹੋ, ਚੱਲ।
ਹਾਂਜੀ, ਮੈਂ ਦੇਖਦੀ ਹਾਂ।
ਖਾ ਖਾ ਪੀ ਤਿਆਰ ਹੋ ਕੇ ਤਿਆਰ ਹੋ ਕੇ ਚੱਲ।
ਠੀਕ ਹੈ ਜੀ।
ਸ਼ਾਬਾਸ਼, ਉੱਠ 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 ਮੇਰਾ ਬੁੱਕੇ, ਸ਼ਾਬਾਸ਼।
ਹਾਂ ਹਾਂਜੀ, ਓਕੇ।
ਚੱਲ ਚੱਲ।
ਠੀਕ ਹੈ।
ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਸ ਪੀੜਤ ਮਹਿਲਾ ਨੇ ਵੀ ਇਲਜ਼ਾਮ ਲਗਾਏ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਸਾਨੂੰ ਤੰਗ ਪਰੇਸ਼ਾਨ ਕਰਦਾ ਸੀ।
S H O Bhushan Kumar ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ S H O Bhushan Kumar ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ ਪੰਦਰਾਂ ਅਗਸਤ ਨੂੰ S H O Bhushan Kumar ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ S H O Bhushan Kumar ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। ਐਸ ਐਚ ਓ ਕਹਿੰਦਾ ਕਿ ਤੁਸੀਂ ਫਿਲੌਰ ਥਾਣੇ ਦੇ ਵਿੱਚ ਆਓ। ਅਸੀਂ ਫਿਲੌਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ 'ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ 'ਤੇ ਬਾਰ-ਬਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ, ਅਸੀਂ ਫਿਰ ਥਾਣੇ ਚਲੇ ਗਏ, ਮੈਂ ਆਪਣੀ ਛੋਟੀ ਬੇਟੀ ਲੈ ਕੇ। ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਇਹ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੋਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ ਸੱਤ ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ 'ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ ਦਸ ਤੋਂ ਪੰਜ ਵਜੇ ਤੱਕ ਦੀ ਜੋਬ ਕਰਦੀ ਹਾਂ। ਫਿਰ ਉਸ ਤੋਂ ਬਾਅਦ ਐਸ ਐਚ ਓ ਨੇ, ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ, ਦਿਨ 'ਚ ਦਸ ਦਸ ਵੀਹ ਵੀਹ ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ ਹੈ, ਤੁਸੀਂ ਥਾਣੇ ਆਓ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ ਐਸ ਐਚ ਓ ਭੂਸ਼ਣ ਕੁਮਾਰ ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਥਾ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ, ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ ਡੀਐਸਪੀ ਸਰ ਦੇ ਮੈਂ ਗਈ। ਜਦੋਂ ਮੈਂ ਡੀਐਸਪੀ ਸਰ ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜਦੋਂ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ, ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ, ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਅ, ਬੁਲਾਉਂਦੇ ਵੀ ਰਹੇ ਆ ਫਲੋਰ ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ SHO?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ, ਜਿਹੜੀ ਵੀਡੀਓ ਦੇ ਵਿੱਚ ਆ। ਮੇਰੀ ਬੇਟੀ ਨੂੰ ਕਹਿੰਦਾ ਰਿਹਾ ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ, ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਇੱਦਾਂ ਝੂਠ ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ, ਮੰਮੀ SHO ਸਾਰੇ ਆ, ਇਹ ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ ਬਾਰਾਂ ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।
ਉੱਥੇ ਇਸ ਮਾਮਲੇ ਨੂੰ ਲੈ ਕੇ SHO ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਆਖਿਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇਹ ਮੇਰੇ ਕੋਲ ਚਾਰ ਅਕਤੂਬਰ ਨੂੰ ਆਏ ਦੁਬਾਰਾ ਸ਼ਾਮ ਜੀ ਨੂੰ, ਤੇ ਉਸ ਟਾਈਮ ਤੇ ਕਾਫੀ ਮਤਲਬ ਟਾਈਮ ਚੇਂਜ ਹੋ ਚੁੱਕਾ, ਹਨੇਰਾ ਪੈਣ ਦਿਆ ਸੀਗਾ।
ਹੂੰ ਹੂੰ
ਤੇ ਮੈਂ ਉਸੇ ਵੇਲੇ ਹੀ ਆਪਣਾ ਉਸ ਨਾਲ ਗੱਲ ਕੀਤੀ ਵੀ ਹਾਂ ਵੀ ਉਸ ਸਾਹਿਬ ਮੈਨੂੰ ਇੱਕ ਲੇਡੀ ਇੰਸਪੈਕਟਰ ਚਾਹੀਦੀ ਹੈ, ਜਿਨ੍ਹਾਂ ਨੇ ਮੈਡਮ ਸੀਮਾ ਦਾ ਮੈਨੂੰ ਨੰਬਰ ਦਿੱਤਾ ਤੇ ਮੈਂ ਮੈਡਮ ਸੀਮਾ ਨਾਲ ਗੱਲ ਕੀਤੀ ਤੇ ਮੈਡਮ ਸੀਮਾ ਕਹਿੰਦੇ ਵੀ ਠੀਕ ਆ, ਮੈਂ jalandhar ਚੱਲਦੀ ਹਾਂ ਤੇ ਪੌਣੇ ਘੰਟੇ ਮੈਂ ਪਹੁੰਚ ਜਾਣਾ।
ਹੂੰ ਹੂੰ
ਤੇ ਜਦੋਂ ਜਦੋਂ ਮਤਲਬ ਮੈਡਮ ਸੀਮਾ ਜਿਹੜੀ ਹੈ, ਸੌਰੀ ਮੀਨਾ, ਅ, ਦੁਬਾਰਾ ਮੈਨੂੰ ਫੋਨ ਕੀਤਾ ਵੀ ਮੈਂ ਫਗਵਾੜਾ ਲੰਘ ਗਈ ਹਾਂ ਤੇ ਮੈਂ ਆ ਰਹੀ ਹਾਂ।
ਹੂੰ ਹੂੰ ਹੂੰ।
ਤੇ ਜਦ ਮੈਂ ਦੇਖਿਆ ਬਾਹਰ ਤੇ ਕੋਈ ਵੀ ਨਹੀਂ ਸੀਗਾ। ਮੈਂ ਮੈਮ ਇੱਥੇ ਤਾਂ ਕੋਈ ਵੀ ਨਹੀਂ ਹੈਗਾ ਹੁਣ, ਤੇ ਤੁਸੀਂ ਤਾਂ ਸਵੇਰੇ ਆ ਜਾਓ, ਆਪਾਂ ਸਵੇਰੇ ਬੁਲਾ ਲਾਂਗੇ।
ਹੂੰ। ਹੂੰ।
ਤੇ ਜਿਹੜਾ ਹੈਗਾ ਅਗਲੇ ਦਿਨ ਪੰਜ ਤਰੀਕ ਨੂੰ ਦੁਬਾਰਾ ਬੁਲਾਇਆ ਤੇ ਬੁਲਾ ਕੇ ਤੇ ਜਿਹੜੇ ਇੰਸਪੈਕਟਰ ਸਾਹਿਬ ਮੀਨਾ ਕੁਮਾਰੀ, ਉਹਨਾਂ ਨੇ ਬਿਆਨ ਲਿਖਾਇਆ ਤੇ ਰਮਨਦੀਪ ਕੌਰ ਲੜਕੀ ਆ ਉਹ ਲਿਖ ਰਹੀ ਸੀ, ਤੇ ਜਿਹੜੀ ਹੈਗੀ ਚੁੰਨੀ ਦੇਵੀ ਉਹ ਆਪਣੇ ਲਾਗੇ ਬੋਲ ਬੋਲ ਰਹੀ ਸੀਗੀ।
ਹੂੰ ਹੂੰ ਹੂੰ
ਜਿੱਦਾਂ ਜਿੱਦਾਂ ਉਹ ਬੋਲਦੀ ਸੀ, ਇੰਸਪੈਕਟਰ ਸਾਹਿਬ ਨੂੰ ਡਿਕਟੇਟ ਕਰੀ ਜਾ ਰਹੇ ਸੀ।
ਹੂੰ
ਤੇ ਮੈਂ ਜਦੋਂ ਇਹ ਲਿਖਾਉਣ ਲੱਗੇ ਬਿਆਨ ਤੇ ਇਹਨਾਂ ਨਾਲ ਮੋਹਤਬਰ ਵਿਅਕਤੀ ਹੋਰ ਵੀ ਆਏ ਸੀਗੇ, ਤੇ ਇੰਸਪੈਕਟਰ ਸਾਹਿਬ ਕਹਿੰਦੇ ਵੀ ਇਹ ਲੜਕੀ ਦਾ ਮਾਮਲਾ ਹੈਗਾ, ਤੁਸੀਂ ਬਾਹਰ ਚੱਲ ਜਾਓ।
ਹੂੰ ਹੂੰ
ਮੈਂ ਵੀ ਉੱਠ ਕੇ ਬਾਹਰ ਆ ਗਿਆ ਵਿੱਚੋਂ ਹੀ।
ਹੂੰ
ਤੇ ਬਾਹਰ ਆਣ ਕੇ ਉਹਨਾਂ ਨੇ ਸਾਰਾ ਕੁਝ ਜੋ ਵੀ ਲਿਖਵਾਇਆ, ਇੰਸਪੈਕਟਰ ਸਾਹਿਬ ਨੇ ਸਾਰਾ ਆਪਣਾ ਬਿਆਨ ਉਹਨਾਂ ਲਿਖ ਕੇ ਤੇ ਮੁੜ ਕੇ ਐਫ ਆਈ ਦਰਜ ਕਰਤੀ ਹੈ।
ਹੂੰ
ਜਿਹੜਾ ਚੁੰਨੀ ਦੇਵੀ ਨੇ ਮੇਰੇ ਤੇ ਇਲਜ਼ਾਮ ਲਾਇਆ ਵੀ ਚੌਵੀ ਅੱਠ ਨੂੰ ਮੈਂ ਆਈ ਸੀ ਤੇ ਮੇਰੇ ਛਾਤੀ ਦੇ ਹੱਥ ਫੇਰੇ ਤੇ ਮੈਨੂੰ ਇੱਕ ਕਹਿੰਦੇ ਵੀ ਡੰਡਾ ਇਹਦੀ ਇੰਦਰੀ ਦੇਖਦੇ ਨੇ, ਬਲਾਤਕਾਰ ਹੋਇਆ ਕਿ ਨਹੀਂ ਹੋਇਆ।
ਹੂੰ
ਦੇਖੋ, ਮੈਂ ਇੱਕ ਜ਼ਿੰਮੇਵਾਰ ਅਫਸਰ ਹਾਂ।
ਹੂੰ
ਮੇਰੀ ਏਜ ਜਿਹੜੀ ਹੈਗੀ ਹੈ ਉਹ ਇਸ ਟਾਈਮ ਅਠਵੰਜਵਾਂ ਸਾਲ ਜਾ ਰਿਹਾ ਔਰ ਅਠੱਤੀ ਸਾਲ ਮਹਿਕਮੇ 'ਚ ਮੇਰੀ ਸਰਵਿਸ ਹੋ ਚੁੱਕੀ ਹੈ।
ਹੂੰ ਹੂੰ
ਇਸ ਜਿਹੜੀ ਸਰਵਿਸ ਦੇ ਦੌਰਾਨ ਅੱਜ ਤੱਕ ਮੇਰੇ ਤੇ ਕਿਸੇ ਵੀ ਲੇਡੀਜ਼ ਵੱਲੋਂ ਜਾਂ ਕਿਸੇ ਵੀ ਮਤਲਬ ਔਰਤ ਦੇ ਸੰਬੰਧ ਵਿੱਚ ਕੋਈ ਵੀ ਉਂਗਲ ਨਹੀਂ ਉੱਠੀ।
ਹੂੰ ਹੂੰ।
ਬਿਲਕੁਲ ਜਿਹੜੀ ਹੈਗੀ ਇਸ ਪੱਖੋਂ ਜਿਹੜੀ ਮੈਂ ਸਾਫ਼ ਆਪਣੀ ਨੌਕਰੀ ਕੀਤੀ ਹੈ।
ਹੂੰ।
ਤੇ ਜਿਹੜਾ ਇਹਨੇ ਦੱਸਿਆ ਵੀ ਹਾਂ ਵੀ ਇੱਕ ਉਹ ਰੱਖਿਆ ਸੀਗਾ ਡੰਡਾ, ਕਹਿੰਦੇ ਵੀ ਹਾਂ ਵੀ ਦੇ ਕੇ ਚੈੱਕ ਕਰ ਲੈਂਦੇ ਆ, ਇਹੋ ਜਿਹੀ ਗੱਲ ਬਿਲਕੁਲ ਗਲਤ ਹੈ।
ਹੂੰ ਹੂੰ ਹੂੰ
ਮੇਰੇ ਜਿਹੜੇ ਹੈਗੇ ਥਾਣੇ ਦਾ ਜਿਹੜਾ ਸਾਰਾ ਜਿਹੜਾ ਵਾ ਉਹ ਮਾਨਯੋਗ ਹਾਈ ਕੋਰਟ ਦੇ ਕੈਮਰਿਆਂ ਨਾਲ ਘਿਰਿਆ ਹੋਇਆ।
ਹੂੰ ਹੂੰ।
ਹਾਈ ਕੋਰਟ ਜਿਹੜੀ ਉਹਨਾਂ ਨੂੰ ਆਪਣਾ ਜਿਹੜੀ ਮੋਨੀਟਰ ਕਰਦੀ ਹੈ ਕੈਮਰਿਆਂ ਨੂੰ, ਜਿਹੜਾ ਚੌਵੀ ਅੱਠ ਦੀ ਤੇ ਗੱਲ ਮੇਰੇ ਤੇ ਇਲਜ਼ਾਮ ਲਾ ਰਿਹਾ, ਉਹ ਸਾਰਾ ਜਿਹੜਾ ਹੈਗਾ ਵਾ ਮਾਨਯੋਗ ਹਾਈ ਕੋਰਟ ਆਪ ਚੈੱਕ ਕਰ ਸਕਦੀ ਹੈ।
ਹੂੰ।
ਖੈਰ, ਦੱਸਦੀ ਹੈ ਕਿ SHO ਭੂਸ਼ਣ ਕੁਮਾਰ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ, ਤਾਂ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਹੋਰ ਕੀ ਕੀ ਖੁਲਾਸੇ ਹੋਣਗੇ, ਆਉਣ ਵਾਲਾ ਸਮਾਂ ਦੱਸੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।